ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਤੇ ਉਹ ਸੱਚ ਹੋ ਰਹੀ ਆ। ਤੇ ਇਸ ਕਰਕੇ ਅਸੀਂ ਇਹ ਸੰਗਤਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤਹਿ ਦਿਲ ਤੋਂ ਕਿ ਉਹਨਾਂ ਨੇ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਡਾ ਇੱਕ ਛੋਟੇ ਜਿਹੇ ਬੰਦਿਆਂ ਦਾ ਇੰਨਾ ਵੱਡਾ ਸਾਥ ਦਿੱਤਾ, ਜਿਹੜਾ ਸਰਕਾਰ ਨੇ ਸਿੱਖਾਂ ਨੂੰ ਜੋ ਪਿਛਲੇ ਸਾਲ 2023 'ਚ ਉਹਨਾਂ ਨੇ ਬੜਾ ਵੱਡਾ ਨੈਰੇਟਿਵ ਸਿਰਜ ਕੇ ਸਿੱਖਾਂ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨੂੰ ਇਹ ਲੋਕਾਂ ਨੇ ਚਕਨਾਚੂਰ ਕਰ ਦਿੱਤਾ। ਇਸ ਕਰਕੇ ਹੁਣ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਲੋੜੇ ਉਹਨਾਂ ਦੇ ਝੂਠੇ ਇਲਜ਼ਾਮ ਜਿਹੜੇ ਸੀ, ਉਹ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਲੋਕਾਂ ਦੀ ਆਵਾਜ਼ ਨੂੰ ਸੁਣਨਾ ਚਾਹੀਦਾ।
ਉਹਨਾਂ amritpal ਜੀ ਦੀ ਜਿਹੜੀ ਖੁਆਇਸ਼ ਸੀ ਨੌਜਵਾਨਾਂ ਨੂੰ ਨਸ਼ੇ ਦੂਰ ਕਰਨਾ, ਬੇਰੁਜ਼ਗਾਰੀ, ਉਸ ਤੇ ਖਰੇ ਰਹਿਣ ਚੱਲਣ।
ਹਾਂਜੀ, ਨਸ਼ਿਆਂ ਵਾਸਤੇ ਤੇ ਉਹਨਾਂ ਨੂੰ ਜਿੰਨਾ ਵੀ ਸਮਾਂ ਮਿਲੂਗਾ, ਸਭ ਤੋਂ ਵੱਡੀ ਲੜਾਈ ਸਾਡੀ ਨਸ਼ਿਆਂ ਦੇ ਖਿਲਾਫ ਹੀ ਰਹੂਗੀ ਜੀ।
ਤੇ ਅੰਕਲ ਜੀ ਜੀ ਅੰਕਲ, ਕਿਸ ਤਰ੍ਹਾਂ ਲੱਗ ਰਿਹਾ amritpal ਜੀ ਹੁਣ ਛੁਡਾਉਣ ਵਾਸਤੇ ਵੀ ਕੋਸ਼ਿਸ਼ ਕੀਤੀ ਜਾਏਗੀ ਕਿ ਗਵਰਨਮੈਂਟ ਅੱਗੇ ਕੀਤਾ ਜਾਏਗਾ, ਕੈਂਡੀਡੇਟ ਬਣ ਗਏ ਨੇ, ਐਮਪੀ ਬਣ ਗਏ ਨੇ?
ਤੇ ਹਾਂਜੀ, ਇਹ ਤੇ ਹੁਣ ਸਰਕਾਰ ਨੂੰ ਖੁਦ ਹੀ ਸੋਚਣਾ ਚਾਹੀਦਾ ਕਿ ਜੀ ਉਹਨਾਂ ਨੂੰ, ਮੈਂ ਹੀ ਤਾਂ ਸੋਚਦਾ ਕਿ ਕਿਸੇ ਕਾਨੂੰਨੀ ਲੜਾਈ ਤੋਂ ਬਿਨਾਂ ਹੀ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਵਿਚਰ ਕੇ ਜੋ ਨਸ਼ਿਆਂ ਦੇ ਖਿਲਾਫ ਸਰਕਾਰ ਵੀ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਲੜਦੇ ਹਾਂ, ਪਰ ਮੈਨੂੰ ਲੱਗਦਾ ਨਸ਼ਿਆਂ ਨੂੰ ਸਪੋਰਟ ਕਰ ਰਹੇ ਆ, ਉਹਨਾਂ ਨੂੰ ਜਲਦੀ ਜਲਦੀ ਛੱਡ ਕੇ ਤੇ ਲੋਕਾਂ 'ਚ ਵਿਚਰਨ ਕੇ ਨਸ਼ਿਆਂ ਦੇ ਖਿਲਾਫ ਲੜਾਈ ਲੜਨ ਵਾਸਤੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਸਰਕਾਰ ਨੂੰ।
ਘਰ 'ਚ ਖੁਸ਼ੀ ਦਾ ਮਾਹੌਲ ਹੈ ਜੀ, ਇੱਕ ਮਾਂ ਬਾਪ ਵਾਸਤੇ, ਇੱਕ ਬੱਚਾ, ਇਹ ਬੜਾ ਵੱਡਾ ਇਮਤਿਹਾਨ ਸੀ amritpal ਹੋਣਾ ਵਾਸਤੇ।
ਇਹ ਜੀ ਇਹ ਸਾਰੇ ਪੰਥ ਲਈ, ਪੰਜਾਬ ਲਈ ਬਹੁਤ ਖੁਸ਼ੀ ਦੀ ਗੱਲ ਆ ਕਿ ਇਹ ਜਿਹੜੀ ਜੋ ਪੰਜਾਬ ਦੇ ਹਿੱਤ 'ਚ ਬੰਦੇ ਕੰਮ ਕਰ ਰਹੇ ਸੀ, ਉਹਨਾਂ ਨੂੰ ਬਦਨਾਮ ਕਰਕੇ ਤੁਸੀਂ ਇੱਧਰ ਉੱਧਰ, ਸਾਰੇ ਲੋਕਾਂ ਨੇ ਇਹ 'ਚ ਬਹੁਤ ਵੱਡੀ, ਹਿੰਦੂਆਂ ਨੇ, ਮੁਸਲਮਾਨਾਂ ਨੇ, ਸਾਰਿਆਂ ਨੇ ਇਹ 'ਚ ਬੜਾ ਯੋਗਦਾਨ ਪਾਇਆ ਸੀ। ਸਾਰਿਆਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਅੱਗੇ ਤੋਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਸਾਰੇ ਜਣੇ ਮਿਲ ਕੇ ਚੱਲਾਂਗੇ। ਜਿੱਦਾਂ ਦੇ ਵਿਰੋਧੀ ਪਾਰਟੀਆਂ ਇਹੋ ਜਿਹੇ ਕਰ ਜੇ ਪੰਜਾਬ 'ਚ ਇਹ ਹੋ ਜਾਊਗੀ, ਅੱਗ ਲੱਗ ਜੂਗੀ, ਇਹੋ ਜਿਹੀਆਂ ਚੀਜ਼ਾਂ ਤੋਂ ਇਹ ਖੁਦ ਹੀ ਲਾਉਣਾ ਚਾਹੁੰਦੇ ਅੱਗ, ਪਰ ਆਪਾਂ ਸਾਰੇ ਅੱਗ ਨੂੰ ਬੁਝਾਉਣ ਵਾਸਤੇ ਆਪਾਂ ਸਾਰੇ ਜਣੇ ਕੰਮ ਕਰੀਏ। ਇਹੋ ਜਿਹੀ ਸਾਰੇ ਜਣੇ ਆਪਾਂ ਰਲ ਮਿਲ ਕੇ ਜਿਹੜੇ ਸਾਡੇ ਹੱਕ ਹਕੂਕ ਆ ਉਹਨਾਂ ਵਾਸਤੇ ਲੜੀਏ, ਸਾਰੇ ਭਾਈਚਾਰੇ ਮਿਲ ਕੇ, ਤੇ ਤਾਂ ਹੀ ਪੰਜਾਬ ਅੱਗੇ ਵਧ ਸਕਦਾ।
ਪਾਰਲੀਮੈਂਟ 'ਚ ਪਹਿਲੀ ਵਾਰ ਇੱਕ ਸਿੱਖ ਖਾਲਸਾ ਇੱਕ ਆਵਾਜ਼ ਉਠਾਏਗਾ ਜੀ ਸਿੱਖਾਂ ਦੀ।
ਹਾਂਜੀ ਜੀ, ਬਹੁਤ ਬੁਲੰਦ ਆਵਾਜ਼ ਉਠਾਉਣਗੇ ਜੀ। ਜੋ ਪੰਜਾਬ ਨਾਲ ਧੱਕੇ ਹੋਏ ਆ ਜਾਂ ਪੰਜਾਬ ਨਾਲ ਬੇਇਨਸਾਫੀਆਂ ਹੋਈਆਂ, ਉਹਦੇ ਵਾਸਤੇ ਪੂਰੀ ਜੁਰਤ ਨਾਲ ਉਹ ਗੱਲ ਕਰਨਗੇ ਤੇ ਉਹ ਕੰਮ ਵੀ ਕਰਨਗੇ ਜੀ।
ਬੰਦੀ ਸਿੰਘਾਂ ਦੀ, ਬੰਦੀ ਸਿੰਘਾਂ ਦੀ ਰਿਹਾਈ
ਬੰਦੀ ਸਿੰਘਾਂ ਦੀ ਬੇਅਦਬੀ ਦੇ ਜੋ ਮਸਲੇ ਆ ਸਾਡੇ, ਉਹ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਨਸ਼ਿਆਂ ਦਾ, ਬੰਦੀ ਸਿੰਘਾਂ ਦਾ, ਬੇਅਦਬੀ ਦੇ ਮਾਮਲੇ ਜਿਹੜੇ ਇਹ ਜਿਹੜੇ ਸਾਡੇ ਇਹ ਪਹਿਲ ਦੇ ਆਧਾਰ ਤੇ ਹੋਣਗੇ।
ਚੁੱਕੇ ਜਾਣਗੇ। ਠੀਕ, ਧੰਨਵਾਦ ਜੀ।